ਚੋਪੜਾ ਚੌਂਕ, ਜਿਸ ਨੂੰ ਕਿ ਫਤਿਹਗੜ੍ਹ ਚੂੜੀਆਂ ਦਾ ਇੱਕ ਦਿਲ ਕਿਹਾ ਜਾਂਦਾ, ਤੇ ਇਸ ਅ, ਸਮੇਂ ਜਿਹੜਾ ਅ, ਭਾਰਤ ਪਾਕਿਸਤਾਨ ਵਿਚਕਾਰ ਵਧੇ ਤਣਾਅ ਨੂੰ ਲੈ ਕੇ ਜੰਗ ਵਰਗਾ ਮਾਹੌਲ ਹੈ, ਜੰਗ ਇੱਕ ਹਿਸਾਬ ਦੀ ਚੱਲ ਹੀ ਰਹੀ ਹੈ, ਅ, ਉਸ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ ਦੇ ਅ, ਇੰਨਾ ਅਸਰ ਪਿਆ ਕਿ ਜਿੱਥੇ ਇੱਥੇ ਆਪਾਂ ਪੈਦਲ ਵੀ ਜਿਹੜਾ ਸੀ ਨ- ਲੰਘ ਨਹੀਂ ਸੀ ਸਕਦੇ, ਇੰਨਾ ਜ਼ਿਆਦਾ ਇੱਥੇ ਰਸ਼ ਹੁੰਦਾ ਸੀ। ਹੁਣ ਤੁਹਾਨੂੰ ਦਿਖਾਉਂਦੇ ਆ ਕਿ ਅ, ਲੰਮਾ ਤੁਸੀਂ ਦੂਰ ਤੱਕ ਦੇਖ ਸਕਦੇ ਹੋ ਕਿ ਕੋਈ ਕੋਈ ਟਾਮਾ ਟਾਮਾ ਜਿਹੜਾ ਵਾ ਉਹ ਵਹੀਕਲ ਆ ਰਿਹਾ। ਕੋਈ ਜਿਹੜਾ ਬ- ਅ, ਸ਼ਹਿਰ ਫਤਿਹਗੜ੍ਹ ਚੂੜੀਆਂ 'ਚ ਪਿੰਡ ਪਿੰਡ ਚੋਂ ਗਾਹਕ ਨਹੀਂ ਹੈਗਾ, ਇੰਨਾ ਅ, ਜਿਹੜਾ ਇਸ ਦਾ ਅਸਰ ਪਿਆ ਹੈ। ਅ, ਤੁਹਾਨੂੰ ਦਿਖਾਉਂਦੇ ਹਾਂ ਕਿ ਉਹ ਦੂਰ ਅ, ਥਾਣੇ ਵਾਲੇ ਪਾਸੇ ਅਸੀਂ ਦੇਖੀਏ ਤੇ ਕੋਈ ਇੱਕ ਇੱਕ ਮੋਟਰਸਾਈਕਲ ਆ ਰਿਹਾ, ਜਦ ਕਿ ਇਸ ਤੋਂ ਪਹਿਲਾਂ ਇੱਥੇ ਇੰਨਾ ਜ਼ਿਆਦਾ ਰਸ਼ ਸੀ ਕਿ ਪੈਦਲ ਵੀ ਲੰਘਣਾ ਜਿਹੜਾ ਮੁਸ਼ਕਲ ਸੀਗਾ। ਦੂਸਰੇ ਪਾਸੇ ਦਿਖਾਉਂਦੇ ਆ ਅਸੀਂ, ਅ, ਇੱਧਰ ਵੀ ਦਿਖਾਉਂਦੇ ਆ ਕਿ ਇੱਧਰ ਵੀ ਜਿਹੜਾ ਵਾ ਦੂਰ ਦੂਰ ਤੱਕ ਟਾਵਾਂ ਟਾਵਾਂ ਜਿਹੜਾ ਵਹੀਕਲ ਆ ਉਹ ਆ ਰਿਹਾ। ਤੇ ਇਸ- ਇੱਥੇ ਆਪਾਂ ਗੱਲਬਾਤ ਕਰਦੇ ਆ ਜਿਹੜੇ ਮੌਜੂਦ ਨੇ ਚੋਪੜਾ ਚੌਂਕ 'ਚ ਜਿਹੜੇ ਦੁਕਾਨਦਾਰ ਨੇ ਕਿ ਇੱਥੇ ਜੰਗ ਦਾ ਕਿੰਨਾ ਕੁ ਅਸਰ ਦਿਖਾਈ ਦੇ ਰਿਹਾ। ਹਾਂਜੀ ਅ, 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 ਚੋਪੜਾ ਜੀ, ਇਹ ਇਹਨੂੰ ਫਤਿਹਗੜ੍ਹ ਚੂੜੀਆਂ ਦਾ ਦਿਲ ਕਿਹਾ ਜਾਂਦਾ ਜੀ ਚੋਪੜਾ ਚੌਂਕ, ਜੰਗ ਦਾ ਕਿੰਨਾ ਕੁ ਅਸਰ ਦਿਖਾਈ ਦੇ ਰਿਹਾ ਜੀ?
ਜੰਗ ਦਾ ਬਹੁਤ ਜ਼ਿਆਦਾ ਅਸਰ ਹੈ। ਕਾਰੋਬਾਰ ਬਿਲਕੁਲ ਠੱਪ ਪਏ ਨੇ, ਲੋਕੀ ਦਹਿਸ਼ਤ ਦੇ ਮਾਹੌਲ 'ਚ ਖਲੋਤੇ ਨੇ ਤੇ ਪਤਾ ਨਹੀਂ ਕਿਸ ਵੇਲੇ ਕੀ ਹੋ ਜਾਣਾ। ਸ਼ਾਮ ਨੂੰ ਬਲੈਕ ਆਊਟ ਹੋ ਜਾਂਦੀ ਹੈ ਅੱਠ ਵਜੇ ਤੋਂ, ਸਵੇਰੇ ਲਾਈਟ ਵੀ ਬੰਦ, ਸਭ ਕੁਝ ਬੰਦ, ਪੰਜ ਵਜੇ ਤੱਕ ਸਵੇਰੇ ਕੋਈ ਲੋਕ, ਛੇ ਵਜੇ ਤੱਕ ਕੋਈ ਨਹੀਂ ਨਿਕਲਦਾ। ਮਤਲਬ ਇੰਨੀ ਕੁ ਦਹਿਸ਼ਤ ਫਸੇ ਨੇ ਵੀ ਕਾਰੋਬਾਰ ਬਿਲਕੁਲ ਖਤਮ।
ਅੱਜ ਤੇ ਸਵੇਰ ਦੇ ਕਈ ਦੁਕਾਨਦਾਰ ਆ ਜੀ ਜਿਨ੍ਹਾਂ ਨੇ ਬੋਣੀ ਤੱਕ ਨਹੀਂ ਕੀਤੀ।
ਅੱਛਾ, ਇਹ ਇਹਦਾ ਕੋਈ ਅ, ਕੋਈ ਚੀਜ਼ ਸ਼ਾਰਟੇਜ ਹੈਗਾ, ਫਰਕ ਵੀ ਕੋਈ ਕੋਈ ਚੀਜ਼ ਨਹੀਂ ਮਿਲ ਰਹੀ?
ਨਹੀਂ, ਚੀਜ਼ਾਂ ਤੇ ਮਿਲਦੀਆਂ, ਲੋਕ ਦੁ- ਖੋਲੇ ਦੁਕਾਨ ਖੋਲ ਕੇ ਬੈਠੇ ਨੇ, ਪਰ ਗਾਹਕ ਹੈ ਨਹੀਂ।
ਕੋਈ ਪਰੇਸ਼ਾਨੀ?
ਨਹੀਂ, ਕੋਈ ਪਰੇਸ਼ਾਨੀ ਨਹੀਂ, ਗਾਹਕੀ ਹੈ ਨਹੀਂ ਬਿਲਕੁਲ।
ਗਾਹਕੀ ਖਤਮ?
ਗਾਹਕੀ ਖਤਮ, ਕਾਰੋਬਾਰ ਖਤਮ ਬਸ।
ਕਰਿਆਨੇ ਵਾਲਿਆਂ ਦਾ ਕਿਦਾਂ?
ਕਰਿਆਨੇ ਵਾਲਿਆਂ ਦੇ ਜਿਹੜੇ ਦੋ ਕੁ ਦਿਨ ਠੀਕ ਲੱਗੇ ਨੇ, ਲੋਕਾਂ ਰਾਸ਼ਨ ਇਕੱਠਾ ਕਰ ਲਿਆ, ਬਾਕੀ ਹੁਣ ਉਸ ਉਹ ਬਸ ਉਹ ਰਹਿ ਗਏ ਆ।
ਅੱਛਾ, ਉਹ ਲੋਕੇ ਲੱਗੇ ਆ।
ਬਾਕੀ ਕਾਰੋਬਾਰ ਕਿਸੇ ਦਾ ਨਹੀਂ ਕੋਈ ਹੈਗਾ, ਕੋਈ ਖਾਣ ਪੀਣ ਦਾ ਨਹੀਂ ਹੈਗਾ, ਕੋਈ ਬਜਾਜੀ ਦਾ ਨਹੀਂ, ਕੋਈ ਜੁੱਤੀਆਂ ਨਹੀਂ, ਕੋਈ ਕੱਪੜਾ ਨਹੀਂ। ਜਿਹੜਾ ਕਰਿਆਨਾ ਸੀ ਉਹ ਲੋਕਾਂ ਨੇ ਆਪਣਾ ਇਕੱਠਾ ਕਰ ਲਿਆ ਜੰਗ ਦੇ ਮਾਹੌਲ ਨੂੰ ਡਰ ਕਰਕੇ।
ਹੁਣ ਚਾਰ ਸਵੇਰੇ ਤੁਹਾਡਾ ਚੌਂਕ ਆ ਜਿਹੜਾ, ਨਹੀਂ ਤੇ ਇੱਥੇ ਲੰਘਿਆ ਨਹੀਂ ਸੀ ਜਾਂਦਾ, ਕਾਫੀ ਰਸ਼।
ਹਾਂਜੀ। ਬਿਲਕੁਲ ਠੀਕ ਹੈ।
ਹੁਣ ਦੇਖੋ
ਹੁਣ ਛੰਨਾਟਾ ਛਾਇਆ ਬਸ, ਆ ਦੁਕਾਨਦਾਰ ਖਾਲੀ ਖਲੋਤੇ ਆ।
ਅੱਜ ਤਰ੍ਹਾਂ ਸਵੇਰੇ ਤੁਹਾਡੀ ਚਾਹ ਚੱਲਦੀ, ਉਹ ਉਹ ਦ੍ਰਿਸ਼ ਆ।
ਬਸ ਬਸ, ਉਹ ਦ੍ਰਿਸ਼ ਆ, ਬਸ ਆਪਣੇ ਸੱਜਣ ਮਿੱਤਰ ਦੁਕਾਨਦਾਰ ਖਲੋਤੇ, ਗਾਹਕੀ ਕੋਈ ਨਹੀਂ।
ਹੁਣ ਹੁਣ ਸ਼ਾਮ ਦੀ ਵੀ ਚਾਹ ਹੋ ਗਈ ਆ?
ਸ਼ਾਮ ਦੀ ਚਾਹ ਪੀਾਂਗੇ ਬਿਲਕੁਲ। ਨਹੀਂ ਨਹੀਂ ਨਹੀਂ, ਹੁਣ ਖਾਲੀ ਆ, ਦਹਿਸ਼ਤ ਦੇ ਮਾਹੌਲ 'ਚ ਲੋਕ ਚੱਲ ਜਾਂਦੇ ਆਪੋ ਆਪਣੇ ਘਰੇ।
ਚੱਲਦੀ। ਠੀਕ ਹੈ। ਹਾਂਜੀ, ਕਿੰਨਾ ਕੁ ਅਸਰ ਪਿਆ ਜੀ ਇਹ, ਇੱਥੇ ਆਪਣਾ ਜੋ ਵੀ ਜੰਗ ਦਾ ਮਾਹੌਲ ਚੱਲ ਰਿਹਾ, ਤਣਾਅ ਦਾ ਮਾਹੌਲ ਚੱਲ ਰਿਹਾ, ਕਿੰਨਾ ਕੁ ਅਸਰ ਹੈ?
ਪਹਿਲਾਂ ਤਾਂ ਜੀ ਸਾਰੇ ਆਪਣੇ ਦੁਕਾਨ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ, ਇੱਥੇ ਜੰਗ ਦਾ ਜਿਹੜਾ ਮਾਹੌਲ ਚੱਲਦਾ ਪਿਆ ਅੱਜ ਕੱਲ੍ਹ, ਬਹੁਤ ਤਣਾਅਪੂਰਵ ਹੈ ਤੇ ਸਾਰੇ ਦੁਕਾਨਦਾਰਾਂ ਨੂੰ ਇਹ ਬਹੁਤ ਜ਼ਿਆਦਾ ਘਾਟਾ ਇਸ ਚੀਜ਼ ਦਾ ਵੀ ਲੜਾਈ ਲੱਗਣੀ ਨਹੀਂ ਚਾਹੀਦੀ, ਲੜਾਈ ਦਾ ਤਾਂ ਨਾ ਹੀ ਮਾੜਾ ਜੀ, ਹਨਾ ਜੀ। ਬਾਕੀ ਮਹਾਰਾਜ ਸਾਰਿਆਂ ਦੇ ਨਾਲ ਏ, ਬਾਕੀ ਇਹ ਕੰਮ ਹੋਣਾ ਨਹੀਂ ਚਾਹੀਦਾ। ਦੁਕਾਨਦਾਰਾਂ ਨੂੰ ਬੜੀਆਂ ਮੁਸ਼ਕਲਾਂ ਆ ਰਹੀਆਂ ਨੇ ਤੇ ਬਿਲਕੁਲ ਗਾਹਕ ਆਂਦਾ ਹੀ ਨਹੀਂਗਾ, ਗਾਹਕ ਆਂਦਾ ਤੇ ਉਹੋ ਜਿਹੀ ਚੀਜ਼ ਮੰਗਦਾ ਜਿਹੜੀ ਹੈ ਹੀ ਨਹੀਂ ਕੋਈ।
ਹਾਂ, ਦੇਖਦੇ ਸੀ ਇੱਥੇ ਦੇਖਦੇ ਸੀ ਇੱਥੇ ਲੰਘਿਆ ਨਹੀਂ ਸੀਗਾ ਜਾਂਦਾ।
ਬੜਾ ਔਖਾ ਹੋ ਰਿਹਾ। ਲੰਘਿਆ ਨਹੀਂ, ਕੋਈ ਟਾਈਮ ਇਦਾਂ ਦਾ ਸੀ ਕਿ ਇੱਥੇ ਲੰਘਿਆ ਨਹੀਂ ਸੀ ਜਾਂਦਾ, ਪੈਦਲ ਨਹੀਂ ਜਾ ਸਕਦੇ ਆ, ਬਿਲਕੁਲ ਨਹੀਂ ਜਾ ਸਕਦੇ ਆ।
ਹਾਂ, ਮਤਲਬ ਇੱਥੇ ਅਸੀਂ ਪੈਦਲ ਨਹੀਂ ਸੀ ਤੁਰਿਆ ਜਾਂਦਾ, ਪੈ- ਮੋਟਰਸਾਈਕਲ ਸਕੂਟਰੀ ਦੀ ਤੇ ਗੱਲ ਹੀ ਹੋਰ ਹੈ। ਤੇ ਅੱਜ ਦੇਖੋ ਤੁਸੀਂ ਆਪਾਂ ਆਹ ਦੇਖੋ ਕੋਈ ਗੱਲ ਹੀ ਨਹੀਂ।
ਤੇ ਬਿਲਕੁਲ ਮਾਹੌਲ ਦੇਖ ਲਓ, ਬਿਲਕੁਲ ਕੋਈ ਪੂਰਾ ਉਹ ਚੌਂਕ ਤੋਂ ਲੈ ਕੇ
ਖਾਲੀ ਪਿਆ ਆ ਦੇਖੋ ਚੌਂਕ ਸਾਰ ਚੌਂਕ ਚੋਪੜਾ ਚੌਂਕ ਤੱਕ ਕੋਈ ਨਹੀਂ ਹੈ ਬਿਲਕੁਲ।
ਕੋਈ ਵੀ ਨਹੀਂ ਹੈ ਜੀ।
ਹਾਂ ਬਿਲਕੁਲ।
ਬੜਾ ਮਾਹੌਲ ਖਰਾਬ ਹੈ ਜੀ ਇੱਥੇ।
ਆਪਾਂ ਹੀ ਆਰਡਰ ਲੈਣਾ, ਕੋਈ ਆਰਡਰ ਨਹੀਂ ਮਿਲਦਾ।
ਆਰਡਰ ਲੈਣ ਆਏ ਨੇ ਆ ਭਾਈ ਸਾਹਿਬ ਮੇਰੇ ਕੋਲੋਂ, ਆ ਭਾਈ ਆਏ ਨੇ ਮੇਰੇ ਦੁਕਾਨ ਤੋਂ।
ਹਾਂਜੀ ਹਾਂਜੀ ਹਾਂਜੀ, ਕਿੱਥੋਂ ਆਏ ਜੀ?
ਅੰਮ੍ਰਿਤਸਰ ਤੋਂ।
ਤੇ ਕਾਹਦਾ ਆਰਡਰ ਲੈਣ ਆਏ?
ਮੈਂ ਕੈਰੀ ਬੈਗ ਦਾ ਕੰਮ ਹੈਗਾ।
ਅੱਛਾ, ਮਿਲਿਆ ਕੋਈ ਆਰਡਰ?
ਹਾਂ, ਕੋਈ ਆਰਡਰ ਨਹੀਂ। ਲੋਕੀ ਕਹਿੰਦੇ ਆ ਕਿ ਲੋਕੀ ਕੱਪੜਾ ਖਰੀਦਣਗੇ ਕਿ ਆਪਣੇ ਆਪ ਨੂੰ ਬਚਾਉਣਗੇ?
ਹਾਂ
ਅੱਛਾ, ਲੋਕਾਂ ਦਾ ਕਹਿਣਾ ਹੈ ਕਿ ਅਸੀਂ ਆ- ਆ- ਆਪਣਾ ਬਚਾਈਏ, ਕੱਪੜਾ ਖਰੀਦੀਏ, ਕਿ ਯਾਨੀ ਕਿ ਬਿਜ਼ਨਸ ਵੱਲ ਧਿਆਨ ਹੈ ਬਿਲਕੁਲ ਹਟ
ਬਿਲਕੁਲ ਜੀ, ਬਿਲਕੁਲ।
ਬਿਜ਼ਨਸ ਵੱਲ ਧਿਆਨ ਨਹੀਂ, ਲੋਕੀ ਹੁਣ ਬਸ ਘਰ ਬੈਠੇ ਰਾਸ਼ਨ ਬਾ ਇਕੱਠਾ ਕਰੀ ਜਾਂਦੇ ਆ।
ਗਿਆ।
ਹੁਣ ਇੱਧਰ ਕਰੇਜ਼ ਖਤਮ ਹੋ ਗਿਆ, ਜਦ ਕਿ ਹੁਣ ਕੰਮ ਹੋਣਾ ਚਾਹੀਦਾ ਬਾਜ਼ਾਰ 'ਚ ਵਾਢੀਆਂ ਤੋਂ ਬਾਅਦ। ਬਿਲਕੁਲ ਖਤਮ ਕਰਤਾ ਸਰਕਾਰ ਨੇ।
ਹੂੰ।
ਹੁਣ ਵੇਖੋ, ਜਾਂ ਜੰਗ ਲਾਣੀ ਲਾਣ, ਲੋਕਾਂ ਨੂੰ ਵੀ ਡੈਸ਼ 'ਚ ਪਾਇਆ ਹੋਇਆ ਵਾ।
ਲੋਕੀ ਪਰੇਸ਼ਾਨ ਹੋਏ ਪਏ ਨੇ ਜੀ।
ਪਰੇਸ਼ਾਨ ਹੋਏ ਪਏ, ਜੇ ਕਰਨੀ ਕਰੋ ਜਾਂ ਕੁਛ ਦੱਸੋਗੇ ਬੰਦੇ ਲਾਓ।
ਨਹੀਂ ਤਾਂ ਸਾਨੂੰ ਦਵੋ ਕੁਛ, ਅਸੀਂ ਜਾਈਏ, ਅਸੀਂ ਉੱਥੇ ਚੱਲੀਏ ਆਪਾਂ
ਹਾਂ,
ਅੱਛਾ, ਯਾਨੀ ਸੇਵਾ ਦਾ ਮੌਕਾ ਮਿਲਿਆ ਤੇ ਕਰੋਗੇ,
ਨਾਲ। ਮੌਕਾ ਤੇ ਮੈਂ ਕਿਹਾ ਮਹਾਰਾਜ ਜੈ ਜੈਕਾਰ, ਧੰਨ ਬਾਬਾ ਦੀਪ ਸਿੰਘ ਜੀ, ਪਹਿਲਾਂ ਖੜਾਂਗੇ ਜੀ ਅੱਗੇ।
ਅਸੀਂ ਤੇ ਨਾਲ ਆ ਸਰਕਾਰ ਦੇ,
ਖੰਡਾ ਖੜਕੇਗਾ।
ਮੈਂ ਕਿਹਾ ਜੀ ਲੈ ਬਾਬਾ ਤੇਰਾ ਖੱਡਾ ਖੜਕਾਣਾ ਹੀ ਖੜਕਾਣਾ ਆਪਾਂ।
ਸਾਰੇ ਨਾਲ ਨੇ।
ਹਾਂਜੀ,
ਅਸੀਂ ਨਾਲ ਆ ਜੀ, ਭਾਈ ਸਾਹਿਬ ਨਾਲ ਨੇ ਜੀ ਸਾਡੇ, ਬਲ ਸਾਹਿਬ ਨੇ।
ਬਾਠੋੜ ਗੱਲ ਇਹ ਹੈ ਕਿ ਇੰਨੀ ਕੁ ਇੰਨੀ ਕੁ ਮਾਰਕੀਟ ਸਲੋ ਆ ਕਿ ਆਪਾਂ ਦੱਸ ਨਹੀਂ ਸਕਦੇ।
ਅੱਧ ਲਾ ਦੋ, ਲਾ ਦੋ, ਲਾ ਦੋ। ਹੂੰ।
ਆ ਜੰਗ ਕਰਕੇ ਲੋਕੀ ਤਰਲੇ ਲੈਣ ਦੇ ਨੇ। ਸਿਰਫ ਦੁਕਾਨਾਂ ਦਾ ਰਸ਼ ਹੈ ਕਰਿਆਨੇ ਵਾਲੇ ਦੀ, ਬਾਕੀ ਸਾਰੇ ਵਿਹਲੇ ਬੈਠੇ ਨੇ।
ਕਰਿਆਨੇ ਵਾਲਿਆਂ ਦਾ ਵੀ ਜ਼ੋਰ ਹੋ ਗਿਆ ਤੇ ਉਹਨਾਂ ਦੇ ਉਹਨਾਂ ਦਾ ਸੀ ਸੈੱਟ ਹੋ ਗਿਆ।
ਹਾਂ, ਕਰਿਆਨੇ ਜ਼ੋਰ ਹੋ ਗਿਆ। ਹਾਂ, ਸੋ ਸੈੱਟ ਹੋ ਗਿਆ। ਬਾਕੀ ਦੁਕਾਨਦਾਰ ਕੀ ਕਰਨ, ਕਿੱਥੇ ਜਾਣ ਉਹ? ਬਹੁਤ ਬੁਰਾ ਹਾਲ ਹੈ।
ਹੁਣ ਕੱਲ ਦਾ ਅੱਜ ਦਾ ਤੇ ਬਿਲਕੁਲ ਹੀ ਉਹ ਸਵੇਰੇ ਐਡਵਾਈਜ਼ਰੀ ਵੀ ਆ ਗਈ, ਪੁਲਿਸ ਨੇ ਵੀ ਕਹਿਤਾ, ਉਹਦੇ ਕਰਕੇ ਤੇ ਬਿਲਕੁਲ ਹੀ ਅੱਜ ਸੁਨਸਾਨ
ਹਾਂ, ਉਹ
ਬਿਲਕੁਲ ਬਿਲਕੁਲ ਬਿਲਕੁਲ
ਆ।
ਸਵੇਰੇ ਖੱਪ ਪੈ ਗਈ ਕਿ ਮਾਰਕੀਟ ਬੰਦ ਹੋਣੀ ਹੈ, ਉਹਦੇ ਕਰਕੇ ਬਾਜ਼ਾਰ ਬਿਲਕੁਲ ਖਤਮ ਹੋਇਆ।
ਬਿਲਕੁਲ।
ਲੋਕੀ ਤਰਲੇ ਲੈਣ ਦੇ ਵੀ ਕੀ ਕਰੀਏ।
ਤੇ ਅਹ, ਕੋਈ ਪਰੇਸ਼ਾਨੀ ਇਸ ਤੋਂ ਗਾਹਕੀ ਤੋਂ ਇਲਾਵਾ ਵੀ ਕੋਈ ਪਰੇਸ਼ਾਨੀ ਹੈਗੀ ਆ ਇਹਨੂੰ?
ਦੇਖੋ, ਦੁਕਾਨਦਾਰ ਨੂੰ ਤੇ ਗਾਹਕ ਨਾਲ ਮਤਲਬ, ਗਾਹਕ ਨੂੰ ਹੋਏ ਤਾਂ ਪਰੇਸ਼ਾਨੀ ਹੈ। ਬਾਕੀ ਮਹਾਰਾਜ ਰੱਖ ਆਪਾਂ ਨੇ।
ਬਾਕੀ ਉਸ ਤਰ੍ਹਾਂ ਵੀ ਤਣਾਅਪੂਰਨ ਮਾਹੌਲ ਹੈ ਬਣਿਆ, ਤਣਾਅ ਮਨਾਂ ਵਿੱਚ ਤਣਾਅ ਬੜਾ ਬਣਿਆ ਪਿਆ ਵਾ ਤੇ ਪਰੇਸ਼ਾਨੀ ਤੇ ਇਹੋ ਹੀ ਮਨਾਂ 'ਚ ਤਣਾਅ ਵੀ
ਚਲੋ।
ਬਿਲਕੁਲ ਬਿਲਕੁਲ, ਚਲੋ ਗਾਹਕੀ ਆਉਂਦੀ ਜਾਂਦੀ ਰਹੇਗੀ, ਜਿਹੜੀ ਸਭ ਤੋਂ ਵੱਡੀ ਗੱਲ
ਕਿਸੇ ਬੰ- ਹਾਂ। ਹਾਂਜੀ ਹਾਂਜੀ ਹਾਂਜੀ
ਬਸ ਬਸ ਬਸ।
ਆ ਵੀ ਇਹ ਜਿਹੜਾ ਮਨਾਂ 'ਚ ਤਣਾਅ, ਡਰ, ਸਹਿਮ, ਹੁਣ ਰਾਤ ਨੂੰ ਜਦੋਂ ਹੀ ਰਾਤ ਪੈਂਦੀ ਆ ਉਦੋਂ ਹੀ ਜੀ ਫ- ਫੜ ਲਓ ਫੜ ਲਓ ਹੁਣ ਵੀ ਉਧਰੋਂ ਆ ਹੋ ਗਿਆ, ਉਧਰ ਆ ਹੋ ਗਿਆ।
ਹਾਂ ਬਿਲਕੁਲ ਇਹ ਹਾਂ ਬ- ਹਾਂ ਸੱਤ ਵਜੇ ਦੁਕਾਨਾਂ ਬੰਦ ਕਰਨੀਆਂ ਸ਼ੁਰੂ ਹੋ ਜਾਂਦੀਆਂ। ਸੱਤ ਵਜੇ ਦੁਕਾਨਾਂ ਬੰਦ ਕਰਨੀਆਂ ਸ਼ੁਰੂ ਹੋ ਜਾਂਦੀਆਂ ਤੇ ਮੁੜ ਕੇ ਬਸ ਘਰਾਂ ਦੇ ਦ- ਆਹੋ,
ਹੂੰ। ਨਹੀਂ, ਉਸ ਤੋਂ ਬਾਅਦ ਵੀ ਜਦੋਂ ਘਰਾਂ 'ਚ ਜਾਂਦੇ ਉਦੋਂ ਵੀ ਤੇ ਜਦੋਂ ਖਬਰਾਂ
ਉਦੋਂ ਵੀ ਮਾਹੌਲ ਏਦਾਂ ਦਾ ਹੀ
ਮਨ ਦੇ ਮਨ ਦੇ ਵਿੱਚ ਮਨ 'ਚ ਤਣਾਅ ਹੀ ਆ ਹਰ ਵੇਲੇ, ਹਰ ਵੇਲੇ ਤਣਾਅ ਰਹਿੰਦਾ ਮਨ ਦੇ ਵਿੱਚ।
ਦੇਖਦੇ ਆਪਾਂ। ਹੂੰ।
ਪਰੇਸ਼ਾਨੀ।
ਪਰ ਸਾਡੇ ਪੰਜਾਬੀ ਨਹੀਂ ਇਹ ਡਰਦੇ ਵੇ, ਮੈਂ ਗੱਲ ਵੇਖੀ ਏ।
ਹਾਂ, ਨਹੀਂ ਨਹੀਂ, ਪਰ ਦੇਖੋ ਭਾਜੀ ਗੱਲ
ਸਾਡੇ ਪੰਜਾਬੀ ਬਾਈ ਸ਼ੌਕ ਨਾਲ ਕੋਠੇ ਜਾ ਕੇ ਵੇਚਦੇ ਨੇ, ਮਿਸਾਈਲ ਆਈ, ਮਿਸਾਈਲ ਆਈ ਆ,
ਜਹਾਜ਼
ਹਾਂਜੀ, ਉਹ ਆਪਾਂ ਉਹ ਮਜਾਇਲ ਡਿੱਗੀ ਸੀ ਤੇ ਉਹ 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 ਖੇਡਣ ਦੇ ਸੀਗੇ ਆ ਆਪਾਂ
ਸ਼ੌਕ ਨਾਲ ਵੇਚਦੇ ਵੇ ਆ
ਹਾਂ,
ਪੰਧੇਰ ਕਲਾਂ ਸੀਗਾ,
ਹਾਂਜੀ ਹਾਂਜੀ ਹਾਂਜੀ
ਬਧੇਰ ਕਲਾ।
ਉਹ ਐ ਐ ਜੇ ਖੇਡਣੇ ਜਿਹੇ ਛੋਟੇ ਬੱਚੇ ਮਜਾਇਲ ਨਾਲ ਜਿ- ਜਿਸ ਤਰ੍ਹਾਂ ਛੋਟੇ
ਲੋਕੀ, ਸ਼ੌਕ ਨਾਲ ਵੇਖਦੇ
ਹਾਂਜੀ ਹਾਂਜੀ
ਬੱਚੇ ਖੇਡਦੇ ਆ।
ਲੋਕੀ, ਸ਼ੌਕ ਨਾਲ ਵੇਖਣ ਜਾਂਦੇ, ਮਿਸਾਈਲ ਨਹੀਂ ਆਉਂਦੀ ਕੋਈ, ਮਿਸਾਈਲ ਨਹੀਂ ਆਉਂਦੀ ਕੋਈ।
ਬਿਲਕੁਲ ਇਸ ਤਰ੍ਹਾਂ ਗੱਲ ਇਸ ਤਰ੍ਹਾਂ
ਹਾਂ ਹਾਂ, ਇਹ ਇਹ ਵੀ ਦੇਖਿਆ
ਸਾਨੂੰ ਤਾਂ ਮੌਕਾ ਮਿਲਣਾ ਚਾਹੀਦਾ, ਅਸੀਂ ਤਾਂ ਜਾਣ ਨੂੰ ਤਿਆਰ ਹਾਂ ਜੀ।
ਉਹ ਪੰਜਾਬੀ ਡਰਦੇ ਨਹੀਂ ਪਏ ਆਪਣੇ,
ਕਈ ਕਹਿੰਦੇ ਵਾ- ਹਾਂ, ਕਈ ਇਹ ਵੀ ਕਹਿੰਦੇ ਵੀ ਕਾਫੀ ਚਿਰ ਹੋ ਗਿਆ ਦੇਖਿਆ ਨਹੀਂ।
ਹਾਂਜੀ ਹਾਂਜੀ।
ਬਿਲਕੁਲ ਇਸ ਤਰ੍ਹਾਂ ਗੱਲ ਹੈ।
ਕਿਉਂਕਿ ਭਾਈ ਸਾਨੂੰ ਵੀ ਸਾਨੂੰ ਵੀ ਸਾਨੂੰ ਵੀ ਪਤਾ ਵਾ ਪਾਕਿਸਤਾਨ ਦੋ ਦਿਨ ਦੀ ਖੇਡ ਹੈਗੀ ਆ। ਇਹ ਚਲੋ ਸਰਕਾਰ ਇਹ ਚਲੋ ਸਿੰਪਥੀ ਲੈਂਦੀ ਵੀ ਆ ਕਿ ਉਧਰੋਂ ਉਹ ਸਾਡੇ ਵੱਲ ਅਟੈਕ ਕਰਦੇ ਪਏ, ਡਿਫੈਂਡ ਕਰਦੇ ਪਏ ਆ, ਤੇ ਜਦੋਂ ਜ਼ਿਆਦਾ ਕੰਮ ਹੋ ਗਿਆ ਇਹਨਾਂ ਦੇ ਮਿੰਟ ਨਹੀਂ ਲਾਣਾ ਹੈਗੀ ਤੇ ਦੋ ਦਿਨ ਦੀ ਖੇਡ ਹੀ ਆ ਬਸ। ਪੱਲੇ ਤੇ ਉਹਨਾਂ ਦੇ ਕੱਖ ਨਹੀਂਗਾ, ਪੱਲੇ ਉਹਨਾਂ ਦੇ ਕੱਖ ਨਹੀਂਗਾ।
ਦੋ ਦਿਨ ਦੀ ਵੀ ਨਹੀਂ ਹੈ ਭਾਜੀ, ਆਪਾਂ ਚਾਹੀਏ ਤਾਂ
ਉਹ ਬਸ ਮੂੰਹ ਦੀਆਂ ਹਵਾਵਾਂ ਹੀ ਹੈਗੀਆਂ ਨੇ ਬਾਜ ਦੀਆਂ, ਸਾਡੇ ਕੋਲ ਬੰਬ ਹੈਗਾ, ਸਾਡੇ ਕੋਲ ਮਿਸਾਈਲਾਂ ਹੈਗੀਆਂ।
ਨਹੀਂ, ਦੇਖੋ ਕਿਸੇ ਨੂੰ ਮਾ- ਆਪਾਂ ਜਦੋਂ ਕਮਜ਼ੋਰ ਸਮਝਦੇ ਉੱਥੇ ਮਾਰ ਖਾਈ।
ਉੱਥੇ ਮਾਰ ਖਾਂਦੇ ਆਪਾਂ, ਕਮਜ਼ੋਰ ਨਹੀਂ ਕਿਸੇ ਨੂੰ
ਹਾਂ, ਉਹ ਮਾਰ ਬਿਲਕੁਲ ਬਿਲਕੁਲ, ਦੁਸ਼ਮਣ ਨੂੰ ਕਮਜ਼ੋਰ ਨਹੀਂ
ਜਿੱਥੇ ਆਪਾਂ ਦੇਖੋ
ਭਾਈ
ਸਮਝਣਾ,
ਆ-
ਸਮਝਣਾ ਚਾਹੀਦਾ ਜੀ।
ਕਮਜ਼ੋਰ ਹੋ ਗਿਆ, ਜਿੱਥੇ ਇੱਕ ਸੌ ਵੀਹ ਰੁਪਏ ਕਿਲੋ ਦੇ ਆਲੂ ਚੱਲਣ ਦੇ ਨੇ, ਇੰਨੀ ਮਹਿੰਗਾਈ।
ਨਹੀਂ, ਉਹ ਇੱਕ ਜਿਹੜੀ ਮਹਿੰਗਾਈ ਆ ਉਹਦੀ ਗੱਲ ਹੋ ਰਿਹਾ, ਜਿਹੜੀ ਲੜ- ਜਦੋਂ ਜਦੋਂ ਦੋ ਤਰ੍ਹਾਂ ਆਮੋ ਸਾਹਮਣੇ ਲੜਾਈ ਲੜਾ ਪੈਂਦੀ ਆ ਉਹਦਾ ਅਸਰ ਹੋਊਗਾ।
ਇੱਕ ਗੱਲ ਹੈਗੀ ਆ, ਪਰ ਪਾਕਿਸਤਾਨ ਵਾਲੇ ਆਪ ਚਾਹੁੰਦੇ ਅਸੀਂ ਇੰਡੀਆ ਆ ਜਾਈਏ, ਉਹ ਆਪ ਇੰਡੀਆ ਰਹਿਣਾ ਚਾਹੁੰਦੇ ਆ ਗਏ।
ਆ ਕਮਜ਼ੋਰ ਤੇ ਬਿਲਕੁਲ।
ਹੁਣ ਕਸ਼ਮੀਰ ਸ਼੍ਰੀਨਗਰ ਵਾਲੇ ਆਪ ਕਹਿੰਦੇ ਆ ਮੁਸਲਮਾਨ ਸਾਰੇ ਕਿ ਤੁਸੀਂ ਕਸ਼ਮੀਰ ਤੇ ਕਬਜ਼ਾ ਕਰੋ, ਸਾਡੇ ਰਿਸ਼ਤੇਦਾਰ ਉੱਥੇ ਰਹਿੰਦੇ ਨੇ।
ਚਲੋ ਜੇ ਦਰਵਾਜ਼ੇ ਖੁੱਲ ਕੇ ਸ਼ਾਇਦ ਆ ਜਾਣ।
ਜਿੰਨਾ ਟੂਰਿਸਟ ਸ਼੍ਰੀਨਗਰ ਜਾਣ ਲੱਗ ਪਿਆ ਸੀ ਨਾ, ਉਹਦੀ ਕਰੋੜਾਂ ਵਿੱਚ ਦੀ ਕਮਾਈ ਹੁੰਦੀ, ਸਾਰਾ ਕਰੇਜ਼ ਹੀ ਲੋਕੀ ਸ਼੍ਰੀਨਗਰ ਜਾਂਦੇ ਹੁਣ ਇਸ ਟਾਈਮ ਖਾਲੀ।
ਬਾਜ਼ਾਰ 'ਚ ਸੁਨਸਾਨ ਹੈ।
ਬਾਜ਼ਾਰ ਪੂਰੀ ਸੁੰਨਸਾਨ ਪਈ ਹੈ, ਵੇਖੋ ਕੋਈ ਆਵਾਜਾਈ ਨਹੀਂ ਬਾਜ਼ਾਰ 'ਚ ਕੋਈ ਵੀ ਕਿਤੇ।
ਸ਼ਾਂਤੀ ਨਾ ਕਿਤੇ ਧਰਮ ਪੁੱਛ ਕੇ ਮਾਰੇ ਦੀ ਸ਼ਾਂਤੀ ਕਾਹਦੀ,
ਦੁਕਾਨਾਂ ਤੇ ਰਸ਼ ਪਿਆ ਸੀ ਕਰਿਆਨੇ ਵਾਲੇ, ਉਹ ਵੀ ਹੁਣ ਥੋੜਾ ਠੰਡਾ ਹੋ ਗਿਆ, ਬਹਿ ਗਏ ਹੁਣ ਕਰਿਆਨੇ ਵਾਲੇ ਵੀ।
ਆਪਾਂ ਵੀ ਧਰਮ ਧਰਮ ਦੱਸ ਕੇ ਮਾਰਾਂਗੇ।
ਉਹ ਜਿਹੜੇ ਇੱਕ ਵਾਰੀ ਸਮਾਨ ਲੈ ਗਏ ਹੁਣ ਉਹਨਾਂ ਤੇ ਆਉਣਾ ਨਹੀਂ, ਦਸ ਦਿਨ ਦੁਕਾਨ 'ਚ ਨਹੀਂ ਵੜਨਾ।
ਅ- ਅੱਜ ਕੋਈ ਵਟਿਆ ਪੈਸਾ?
ਬਹੁਤ ਘੱਟ ਵੱਟੇ ਆ ਤੇ ਸਵੇਰੇ ਸਵੇਰੇ ਖੱਪ ਪੈ ਗਈ ਕਿ ਦੁਕਾਨਾਂ ਬੰਦ ਹੋਈਆਂ, ਗਾਹਕਾਂ ਦੇ ਫੋਨ ਆਉਂਦੇ ਬਾਜ਼ਾਰ ਖੁੱਲੇ ਕਿ ਬੰਦ ਆ।
ਬੋਣੀ ਹੋਈ, ਬੋਣੀ ਹੋਈ
ਕਿਉਂਕਿ ਬੋਹਣੀਆਂ ਤੋਂ ਤਰਸ ਰਹੇ
ਹਾਂ,
ਨਹੀਂ, ਬੋਣੀ ਹੋਈ, ਬੋਣੀ ਹੋਈ।
ਆ
ਬੋਣੀ ਥੋੜੀ ਬਹੁਤੀ ਖਾਸ ਨਹੀਂ ਹੋਈ, ਘੱਟ ਹੈਗਾ।
ਇੱਧਰ ਹਜ਼ਾਰ ਦਾ ਤੇਲ ਹੈ, ਹਜ਼ਾਰ ਰੁਪਇਆ ਲੈ ਕੇ ਚੱਲੇ ਆ।
ਹਾਂਜੀ,
ਮੈਂ ਕਿਹਾ ਹਜ਼ਾਰ ਰੁਪਏ ਦਾ ਤੇਲ ਲਾ ਕੇ ਆਏ ਗੱਡੀ ਤੇ, ਹਜ਼ਾਰ ਰੁਪਇਆ ਲੈ ਕੇ ਚੱਲੇ ਆ।
ਅੱਛਾ, ਯਾਨੀ ਕਿ ਅ, ਸਾਮਾ ਹੀ ਰਿਹਾ ਨਹੀਂ, ਪੱਲਿਓਂ ਪਿਆ ਆ।
ਚਲ ਕੱਖ ਦੇ ਪੱਲੇ ਪੈ ਗਿਆ ਕਿ ਕੁਛ ਨਹੀਂ, ਬਸ ਮਾਰਕੀਟ ਦਾ ਪੇਮੈਂਟਾਂ ਫਸ ਗਈਆਂ।
ਅੰਮ੍ਰਿਤਸਰ ਵਪਾਰੀ ਆਏ ਸੀ ਮਤਲਬ ਆਰਡਰ ਲੈਣ, ਕੋਈ ਆਰਡਰ ਨਹੀਂ ਮਿਲਿਆ ਇਹਨਾਂ ਨੂੰ।
ਹਾਂ, ਅੱਛਾ,
ਤੇ ਬਸ ਹੋ ਗਿਆ।
ਮਾਰਕੀਟ ਇੰਨੀ ਸਲੰਪ ਹੈ।
ਠੀਕ ਹੈ, ਇਹਦਾ ਕਾਰਨ?
ਲੜਾਈ ਲੋਕਾਂ ਮਤਲਬ ਲੋਕਾਂ ਦੇ ਮਾਰੇ ਡੈਸ ਹੋਆ ਕਿ ਮਤਲਬ ਕੁਝ ਵੀ ਹੋ ਸਕਦਾ ਕਿਸੇ ਵੇਲੇ ਵੀ।
ਠੀਕ। ਅ, ਕੀ ਕਹਿੰਦੇ ਆ ਅੱਜ ਜਿਹੜਾ ਲੜਾਈ ਦਾ ਮਾਹੌਲ ਚੱਲ ਰਿਹਾ ਬਾਜ਼ਾਰ ਫਤਿਹਗੜ ਚੂੜੀਆਂ 'ਚ, ਕਾਫੀ ਜਿਹੜਾ ਵਾ ਲੋਕਾਂ 'ਚ ਸਹਿਮ ਆ, ਲੋਕੀ ਬਾਜ਼ਾਰੋਂ ਬਾਹਰੋਂ ਗਾਹਕ ਨਹੀਂ ਆ ਰਿਹਾ।
ਅਸੀਂ ਬਾਜ਼ਾਰ ਦੀ ਮਾਹੌਲ ਵੇਖੇ ਨੇ, ਬਾਜ਼ਾਰ ਕੁਝ ਹੈ ਹੀ ਨਹੀਂ ਹੈ ਤੇ ਸਾਰੇ ਲੋਕੀ ਵੀ ਦੁਕਾਨ ਦਾ ਸਾਰੇ ਵਿਹਲੇ ਬੈਠੇ ਆ। ਆਪਣੇ ਕਹਿੰਦੇ ਜਿੱਦਾਂ ਪਹਿਲਾਂ ਮਾਹੌਲ ਹੁੰਦਾ ਬਾਜ਼ਾਰ 'ਚ, ਉੱਦਾਂ ਦਾ ਮਾਹੌਲ ਹੋਵੇ ਤੇ ਫਿਰ ਲੋਕੀ ਤੋਰਾ ਫੇਰਾ ਬਾਜ਼ਾਰ ਜ਼ਿਆਦਾ ਹੋਵੇ, ਜਿਹੜਾ ਲੜਾਈ ਦਾ ਮਾਹੌਲ ਥੋੜ੍ਹਾ ਠੰਡਾ ਹੋਵੇ। ਤੇ ਪਹਿਲਾਂ ਬੜਾ ਰਸ਼ ਹੁੰਦਾ, ਹੁਣ ਤੇ ਕੁਝ ਹੈ ਹੀ ਨਹੀਂ, ਸਾਰੇ ਲੋਕੀ ਵਿਹਲੇ ਬੈਠੇ ਆ। ਕੱਲੀ ਕੱਲੀ ਦੁਕਾਨ ਜਾ ਕੇ ਤੁਸੀਂ ਚੈੱਕ ਕਰ ਸਕਦੇ, ਕੱਲੀ ਕੱਲੀ ਦੁਕਾਨ, ਦੁਕਾਨ ਕੱਲੇ ਕੱਲਾ ਦੁਕਾਨਦਾਰ ਉਹ ਸਾਰਾ ਵਿਹਲਾ ਬੈਠਾ, ਕੋਈ ਦੁਕਾਨ ਤੇ ਹੈ ਹੀ ਨਹੀਂ, ਨਾ ਬਾਜ਼ਾਰ ਕੋਈ, ਨਾ ਕੋਈ ਗਾਹਕ ਹੈ, ਨਾ ਕੋਈ ਲੈਣਾ ਨਾ ਦੇਣਾ, ਸਾਰੇ ਵਿਹਲੇ।
ਕਾਫੀ ਇੱਥੇ ਅਸਰ ਦਿਖਾਈ ਦੇ ਰਿਹਾ ਤਣਾਅ ਦਾ, ਨਹੀਂ ਤੇ ਗਾਹਕ ਇੱਥੇ ਇੱਥੋਂ ਪੈਦਲ ਲੰਘਣਾ ਔਖਾ ਸੀਗਾ।
ਬਹੁਤ ਔਖਾ ਹੋਇਆ ਜੀ, ਬਹੁਤ ਔਖਾ ਹੋਇਆ। ਕੋਈ ਗਾਹਕ ਨਹੀਂ, ਸਵੇਰ ਦੇ ਵਿਹਲੇ ਬੈਠੇ ਤੇ ਰੋਟੀ ਪਾਣੀ ਦੀ ਮੁਸ਼ਕਲ ਹੋ ਗਈ।
ਤੇ ਜੇ ਕਹਿਣ ਦੇ ਬੰਦ ਕਰੋ, ਬੰਦ ਕਰੋ, ਬੰਦ ਕਰਕੇ ਘਰ ਪੈ ਬਹਿ ਗਏ, ਸਗੋਂ ਮੁਸ਼ਕਲ ਹੋ ਗਿਆ। ਹੁਣ ਚਲੋ ਟਾਈਮ ਪਾਸ ਹੋ ਗਿਆ, ਪਰ ਉਹ ਕੰਮ ਕੋਈ ਨਹੀਂ, ਬਿਲਕੁਲ ਨਹੀਂ।
ਲੋਕਾਂ ਦੇ ਮਨਾਂ 'ਚ ਇਹਦਾ ਅਸਰ ਹੈ ਦਿਖਾਈ ਦਿੰਦਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਚਾਹੁੰਦੇ ਜੰਗ ਕਿ ਨਹੀਂ?
ਨਾ ਜੀ ਨਾ, ਜੰਗ ਤਾਂ ਚਾਹੀਦੀ ਨਹੀਂ ਜੀ।
ਜੋ ਭਾਰਤ ਪਾਕਿਸਤਾਨ ਦਰਮਿਆਨ ਤਣਾਅ ਕਾਫੀ ਹੈ, ਇੱਕ ਹਿਸਾਬ ਦੀ ਜੰਗ ਸ਼ੁਰੂ ਹੈ, ਕਿਉਂਕਿ ਹਰ ਰੋਜ਼ ਰਾਤ ਨੂੰ ਜਦੋਂ ਅਸੀਂ ਘਰਾਂ ਨੂੰ ਜਾਂਦੇ, ਪਹਿਲਾਂ ਪ- ਇੱਥੇ ਟੈਨਸ਼ਨ ਹੁੰਦੀ ਗਾਹਕੀ ਦੀ, ਘਰ ਜਾ ਕੇ ਫਿਰ ਖਬਰਾਂ ਆਉਣ ਲੱਗ ਪਈਆਂ ਖਤਰਨਾਕ ਜੀਆਂ, ਤੇ ਅੱਜ ਬ- ਦੇਖ ਰਹੇ ਹਾਂ ਵੀ ਬਾਜ਼ਾਰ ਵਿੱਚ ਬਿਲਕੁਲ ਹੀ ਸੁੰਨਸਾਨ ਹੈ, ਕੋਈ ਦੂਰ ਦੂਰ ਤੱਕ ਨਹੀਂ ਦਿਖਾ ਰਹੇ।
ਹਾਂਜੀ ਹਾਂਜੀ ਹਾਂਜੀ, ਕੋਈ ਵੀ ਕਸਟਮਰ ਨਹੀਂ ਸਵੇਰ।
ਕੀ ਕਿੰਨਾ ਕੁ ਅਸਰ ਹੈ?
ਬਹੁਤ ਜ਼ਿਆਦਾ ਜੀ, ਸੇਲਾਂ ਦਸ ਪਰਸੈਂਟ ਰਹਿ ਗਈਆਂ ਸਿਰਫ।
ਹੂੰ
ਕਸਟਮਰ ਦਾ ਨਿਸ਼ਾਨ ਨਹੀਂ ਜੀ ਹੈਗਾ। ਆਰਥਿਕ ਨੁਕਸਾਨ ਸਾਰਿਆਂ ਨੂੰ ਬਹੁਤ ਆ ਤੇ ਅਸੀਂ ਤੇ ਰੱਬ ਤੋਂ ਇਹੀ ਦੁਆਵਾਂ ਕਰਦੇ ਹਾਂ ਕਿ ਸਾਰੀਆਂ ਦੀਆਂ ਜਾਨਾਂ ਬਚ ਜਾਣ।
ਤੇ ਇਹ ਜ਼ਰੂਰੀ ਆ ਕਿਉਂਕਿ ਸਰਬੱਤ ਦਾ ਭਲਾ ਮੰਗਣਾ ਚਾਹੀਦਾ, ਜਾਨ ਹੈ ਤੇ ਜਹਾਨ ਆ, ਕਾਰੋਬਾਰ ਤੇ ਫੇਰ ਚੱਲਦੇ ਰਹਿੰਦੇ।
ਹਾਂਜੀ ਹਾਂਜੀ।
ਤੇ ਇਹ ਇਸ ਦਾ ਅ, ਜਿਹੜਾ ਕੋਈ ਪਰੇਸ਼ਾਨੀ ਇਹ ਹੈਗੀ ਆ ਦਿਖਾਈ ਦੇ ਰਹੀ ਆ ਵੀ ਆਉਣ ਵਾਲੇ ਸਮੇਂ ਜਾਂ ਜੋ ਚੱਲ ਰਿਹਾ ਹੁਣ,
ਪਰੇਸ਼ਾਨੀ ਤਾਂ ਵੇਖੋ, ਹਾਂਜੀ, ਪਰੇਸ਼ਾਨੀ ਤਾਂ ਵੇਖੋ ਭਾਜੀ ਹੈ ਹੀ ਆ ਨਾ। ਇੱਕ ਤਾਂ ਆਰਥਿਕ ਹੈਗੀ ਆ, ਇੱਕ ਬੱਚਿਆਂ ਦਾ ਦੇਖਣਾ ਪੈਂਦਾ ਵੀ ਰਾਤ ਨੂੰ ਬੰਬਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ, ਫਿਰ ਵੀ ਨਹੀਂ ਇਹ ਵੀ ਸੋਚੀਦਾ ਵੀ ਕੋਈ ਨੁਕਸਾਨ ਨਾ ਹੋ ਜਾਵੇ ਸਾਡਾ। ਬਾਕੀ ਜੋ ਮਾਲਕ ਨੂੰ ਮਨਜ਼ੂਰ ਉਹੀ ਹੋਣਾ।
ਕੋਈ ਸ਼ਾਰਟੇਜ ਨਹੀਂ ਹੈਗੀ ਕਿਸ ਚੀਜ਼ ਦੀ ਜਾਂ ਆਪਾਂ
ਨਹੀਂ ਨਹੀਂ, ਕੋਈ ਸ਼ਾਰਟੇਜ ਨਹੀਂ ਹੈਗੀ, ਹਰ ਚੀਜ਼ ਮਿਲਦੀ, ਉਪਲਬਧ ਹੈਗੀ।
ਬਿਜਲੀ ਕੀ ਚਾਹੁੰਦੇ ਰਾਤ ਆਵੇ ਕਿ ਨਾ?
ਨਹੀਂ, ਰਾ ਨਾ ਹੀ ਹੈ, ਟੋਟਲ ਬਲੈਕ ਆਊਟ ਚਾਹੀਦਾ ਜੀ।
ਅਹ ਇਹ ਫਿਰ ਗੱਲ ਤੇ ਉਹੀ ਜੇ ਇਨਵੇਟਰ ਵੀ ਹੈਗੇ ਆ ਉਰੇ ਲੋਕਾਂ ਦੇ।
ਹਾਂਜੀ। ਨਹੀਂ, ਅਸੀਂ ਇਹਨੂੰ ਆਫ ਕਰਕੇ ਸੌਂਦੇ ਹਾਂ ਤੇ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਬਿਲਕੁਲ ਵੀ ਲਾਈਟ ਤੁਸੀਂ ਨਾ ਔਨ ਕਰੋ।
ਮਾਰਕੀਟ ਤੇ ਵਿਹਲੀ ਹੋ ਗਈ ਹੈ ਬਿਲਕੁਲ ਜੀ, ਬਿਲਕੁਲ। ਅੱਧੇ ਕੁ ਦੁਕਾਨਦਾਰ ਤੇ ਵੈਸੇ ਬੰਦ ਕਰਕੇ ਚਲੇ ਗਏ ਆ, ਕਸਟਮਰ ਹੈ ਨਹੀਂ। ਇਹ ਬਹੁਤ ਵੱਡਾ ਅਸਰ ਪੈ ਰਿਹਾ। ਵੇਖੋ, ਲੜਾਈ ਜੰਗ ਜਿਹੜੀ ਆ ਉਹ ਸਰਕਾਰਾਂ ਦਾ ਤਾਂ ਸਾਨੂੰ ਪਤਾ ਨਹੀਂ, ਆਮ ਲੋਕ ਤੇ ਇੰਨਾ ਅਸਰ ਕਰ ਜਾਊਗੀ ਕਿ ਪੰਜ ਪੰਜ ਸਾਲ ਲੋਕੀ ਉੱਠ ਨਹੀਂ ਪਾਣਗੇ, ਪਿੱਛੇ ਪੈ ਗਏ ਆ ਜੀ ਦੁਕਾਨਦਾਰ ਖਾਸ ਕਰਕੇ, ਕਿਉਂਕਿ ਕੋਈ ਵੀ ਕੰਮ ਹੁੰਦਾ ਵਾ ਸਭ ਤੋਂ ਪਹਿਲਾਂ ਦੁਕਾਨਦਾਰਾਂ ਤੇ ਗਾਜ ਡਿੱਗਦੀ ਆ। ਹੜਤਾਲ ਹੁੰਦੀ ਆ, ਦੁਕਾਨਾਂ ਬੰਦ। ਹੁਣ ਵੀ ਸਵੇਰੇ ਪੁਲਿਸ ਪਹਿਲਾਂ ਆਈ ਆ, ਦੁਕਾਨਾਂ ਬੰਦ ਕਰ ਦਿਓ ਜੀ। ਅਸੀਂ ਕੁਐਸਚਨ ਪੁੱਛਿਆ ਵੀ ਤੁਹਾਡੇ ਕੋਲ ਕੋਈ ਲੈਟ ਕੋਈ ਅਥਾਰਟੀ ਹੈਗੀ ਆ ਬੰਦ ਕਰਾਉਣ ਦੀ? ਫਿਰ ਕਹਿੰਦੇ ਨਹੀਂ ਜੀ, ਤੁਸੀਂ ਦੁਕਾਨਾਂ ਦੇ ਅੰਦਰ ਵੜ ਕੇ ਰਹੋ ਤੇ ਜਿਹੜੇ ਗਾਹਕ ਆਣੇ ਉਹ ਘਰ ਰਹਿਣ। ਤੇ ਫਿਰ ਕਿਹਾ ਬੰਦ ਹੀ ਕਰਾ ਜਾਓ, ਇਹਦੇ ਚੋਂ ਇਹ ਚ ਰਹਿ ਕੀ ਗਿਆ ਵਿੱਚ ਜੀ?
ਯਾਨੀ ਕਿ ਇੱਕ ਤੇ ਅਹ, ਜੰਗ ਦਾ ਅਸਰ, ਦੂਜਾ ਪ੍ਰਸ਼ਾਸਨ ਦਾ ਵੀ ਡੰਡਾ।
ਬਿਲਕੁਲ ਬਿਲਕੁਲ ਜੀ। ਦੂਸਰਾ ਗੱਲ ਹੈ, ਬਾਜ਼ਾਰ ਵੇਖੋ ਜੀ ਸਾਡਾ ਲੰਘਿਆ ਨਹੀਂ ਜਾਂਦਾ ਹੁੰਦਾ, ਗਾਹਕ ਨੂੰ ਮੋਟਰਸਾਈਕਲ ਲਾਉਣ ਦੀ ਜਗ੍ਹਾ ਨਹੀਂ ਸੀ ਲੱਭਦੀ ਗਾਹਕ ਨੂੰ।
ਹੂੰ ਹਾਂ ਦਿਖਾਓ। ਹੂੰ ਦੇਖੋ ਵੇਖੋ,
ਵੇਖੋ ਬਿਲਕੁਲ ਖਾਲੀ ਬਾਜ਼ਾਰ ਹੈ ਜੀ, ਵੇਖੋ ਦੁਕਾਨਾਂ ਬੰਦ ਨੇ, ਅੱਧੇ ਬਹੁਤੇ ਭੱਜ ਗਏ ਆ, ਕੀ ਕਰਨ ਬਹਿ ਬਹਿ ਕੇ ਡੀਕ ਡੀਕ ਕੇ।
ਦੁਕਾਨਾਂ ਬੰਦ। ਹੂੰ
ਸਾਹੀ ਤੇ ਮਜਬੂਰੀ ਸਮਝ ਕੇ ਆਪਣੀ ਬੈਠੇ ਆ ਜੀ, ਸਾਨੂੰ ਹੁਣ ਆਪਣੀ ਡਿਊਟੀ ਨਿਭਾਉਣੀ ਪੈਣੀ ਜੀ। ਇੱਦਾਂ ਸਾਰੇ ਹੀ ਭੱਜ ਜਾਣਗੇ ਵੇਖੋ ਵੇਖੀ ਤੇ ਬਾਜ਼ਾਰ 'ਚ ਕੁਛ ਨਹੀਂ ਰਹਿਣਾ। ਬਾਕੀ ਬਹੁਤ ਮਾੜਾ ਅਸਰ ਹੈ ਜੰਗ ਦਾ। ਵੇਖੋ, ਜੰਗ ਹੋਣੀ ਨਹੀਂ ਸੀ ਚਾਹੀਦੀ। ਚਲੋ ਜੋ ਵੀ ਇਹ ਸਰਕਾਰਾਂ ਦੇ ਕੰਮ ਹੈ, ਅਸੀਂ ਇਹ 'ਚ ਇੰਟਰਫੇਅਰ ਨਹੀਂ ਕਰ ਸਕਦੇ।
ਚਲੋ ਜੇ
ਬਾਕੀ ਜਲਦੀ ਤੋਂ ਜਲਦੀ ਚਾਹੀਦਾ ਵੀ ਇਹਨਾਂ ਤੇ ਰੋਕ ਲਾਣੀ। ਕੋਈ ਡਰ ਦਾ ਮਾਹੌਲ ਆ, ਬੱਚੇ ਸਾਡੇ ਘਰ ਰੋਂਦੇ ਪਏ ਰਾਤ ਜਦੋਂ। ਤੇ ਇੱਕ ਸਭ ਤੋਂ ਵੱਧ ਜੀ ਇਹ ਜਿਹੜਾ ਮੀਡੀਆ ਬਹੁਤ ਵਧਾ ਚੜਾ ਕੇ ਗੱਲ ਨੂੰ ਦੱਸ ਰਿਹਾ, ਮੇਰੇ ਹਿਸਾਬ ਨਾਲ ਅੱਧੇ ਤੇ ਹਾਰਟ ਅਟੈਕ ਨਾ ਮਰਾ ਦੇਣੇ ਉਹਨਾਂ ਨੇ, ਬੰਬ ਨਾਲ ਤੇ ਮਰਨ ਨਾ ਮਰਨ।
ਬਿਲਕੁਲ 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 ਬਿਲਕੁਲ।
ਇਸ ਕਰਕੇ ਥੋੜ੍ਹਾ ਜਿਹਾ ਮੀਡੀਆ ਤੇ ਵੀ ਕੰਟਰੋਲ ਹੋਣਾ ਚਾਹੀਦਾ ਵੀ ਜਿਹੜਾ ਉਹ ਥੋੜ੍ਹਾ ਸਹੀ ਸੱਚ ਬੋਲੇ ਜਾਂ ਘੱਟ ਬੋਲੇ ਸਗੋਂ।
ਹਾਂ, ਲਿਮਟ ਦਾ ਚਾਹੀਦੀ।
ਹਾਂ, ਉਹਦੇ ਨਾਲੋਂ ਘੱਟ ਚਾਹੀਦਾ ਵੀ ਜੋ ਦਿਖਦਾ ਪਿਆ ਨਾ ਵੀ ਚਲੋ ਕੋਈ ਨਹੀਂ, ਜੇ ਤਾਂ ਜੇ ਇਹਨਾਂ ਕੋਲ ਸਾਰਾ ਸਿਸਟਮ ਹੈਗਾ ਬਚਾਉਣ ਦਾ ਤੇ ਫਿਰ ਤੇ ਮੀਡੀਆ ਨੂੰ ਬੋਲਣਾ ਹੀ ਨਹੀਂ ਚਾਹੀਦਾ, ਇਹਨਾਂ ਨੂੰ ਆਪੇ ਹੀ ਲੱਗੇ ਰਹਿਣਾ ਚਾਹੀਦਾ। ਅਸੀਂ ਚਾਹਾਂਗੇ, ਅਪੀਲ ਕਰਾਂਗੇ ਕਿ ਜਿਹੜੀ ਆ ਲੜਾਈ ਆ ਇਹ ਸਲੋ ਹੋ ਜੇ, ਇਹਨੂੰ ਬੰਦ ਕਰ ਦਿੱਤਾ ਜਾਏ, ਸਮਝੌਤਾ ਕੀਤਾ ਜਾਏ, ਕਿਉਂਕਿ ਆਮ ਲੋਕਾਂ ਦੀ ਜ਼ਿੰਦਗੀ ਬਹੁਤ ਪੰਜ ਸਾਲ ਪਿੱਛੇ ਚੱਲ ਜਾਣੀ ਆ ਇੰਨੇ ਕੁ ਤੱਕ।
ਲਾਈਟ ਨੂੰ ਲੈ ਕੇ ਕੀ ਕਹਿੰਦੇ?
ਲਾਈਟ ਨੂੰ ਜੀ ਵੇਖੋ, ਜਿਹੜੀ ਰਾਤ ਹੈ ਇਹ ਤੇ ਚੋਰੀ ਡਕੈਤੀ ਸਭ ਸਟਾਰਟ ਹੋ ਜਾਣੀ ਆ ਜੀ। ਵੇਖੋ, ਕਿਉਂਕਿ ਰਾਤ ਬਲੈਕ ਆਊਟ ਕਰਤਾ। ਵੇਖੋ, ਜਿਹਨੇ ਲਾਈਟ ਬੰਦ ਕਰਨੀ ਆ, ਲਾਈਟ ਆਂਦੀ ਵੀ ਹੋਏ ਉਹਨੇ ਬੰਦ ਕਰ ਦੇਣੀ ਆ।
ਹਾਂਜੀ, ਸਾਰੇ ਸਿਆਣੇ ਆ ਜੀ।
ਤੇ ਹਰ ਘਰ 'ਚ ਇਨਵਰਟਰ, ਜਿਹਨੇ ਚਲਾਣੀ ਆ ਉਹਨੇ ਉੱਦਾਂ ਵੀ ਚਲਾ ਦੇਣੀ ਆ, ਕਿਉਂਕਿ ਕੋਈ ਪੁਲਿਸ ਵਾਲਾ, ਕੋਈ ਪ੍ਰਸ਼ਾਸਨ ਬੰਦ ਕਰਾਉਣ ਨਹੀਂ ਆਉਂਦਾ ਪਿਆ ਵਾ।
ਹਾਂ,
ਐਵੇਂ ਅਸੀਂ ਕਹੀਏ ਜਿਹਦਾ ਦਿਲ ਕਰਦਾ ਚਲਾ ਰਿਹਾ ਹੈ ਲਾਈਟ, ਜਿਹਦਾ ਦਿਲ ਕਰ ਰਿਹਾ ਬੰਦ ਕਰ ਰਿਹਾ। ਤੇ ਉਹਨਾਂ ਨੇ, ਲੋਕ ਸਿਆਣੇ ਆ, ਉਹਨਾਂ ਨੇ ਆਪ ਹੀ ਬੰਦ ਕਰ ਦੇਣੀ ਆ ਲਾਈਟ।
ਲੋਕ ਸਿਆਣੇ, ਲੋਕ ਸਿਆਣੇ।
ਲਾਈਟ ਬੰਦ ਕਰਕੇ ਅਸੀਂ ਗਲਤ ਅਨਸਰਾਂ ਨੂੰ ਬੜਾਵਾ ਦੇ ਰਹੇ ਹਾਂ।
ਨਹੀਂ, ਦੂਸਰਾ ਨਾਲੇ ਬੱਚੇ ਨੇ, ਬ- ਬਜ਼ੁਰਗ ਨੇ, ਉਹਦੇ ਨਾਲ ਉਹਨਾਂ ਨੂੰ ਵੀ ਪਰੇ- ਇੱਕ ਜੰਗ ਦਾ ਡਰ, ਦੂਜਾ ਪਰੇਸ਼ਾਨੀ।
ਵੇਖੋ, ਛੋਟੇ ਛੋਟੇ ਬੱਚ ਛੋ ਇੱਕ ਜੰਗ ਦਾ ਡਰ, ਇੱਕ ਸਾਰੀ ਰਾਤ ਇਨਵਰਟਰ ਦੋ ਤਿੰਨ ਵਜੇ ਬੰਦ ਹੋ ਜਾਂਦਾ ਵਾ। ਇਹਨਾਂ ਨੇ ਬਲੈਕ ਆਊਟ ਨੌ ਤੋਂ ਪੰਜ ਕਿਹਾ ਸੀ, ਕੱਲ ਸ਼ਾਮੀ ਸੱਤ ਵਜੇ ਲਾਈਟ ਗਈ ਆ, ਸਵੇਰੇ ਸੱਤ ਵਜੇ ਆਈ ਆ, ਜਿਹਦੇ ਨਾਲ ਕਿ ਬੱਚੇ ਬੇਹਾਲ ਹੋ ਰਹੇ ਨੇ, ਬਜ਼ੁਰਗ ਨੇ। ਉਹੀ ਕਹਿ ਰਹੇ ਆ ਵੀ ਜੰਗ ਤੇ ਜੰਗ ਦਾ ਤਾਂ ਪਤਾ ਨਹੀਂ ਕਿਸੇ ਨੇ ਮਰਨਾ ਕਿ ਨਹੀਂ ਮਰਨਾ। ਆਹ ਜਿਹੜੀਆਂ ਰਿਸਟ੍ਰਿਕਸ਼ਨ ਲਾਈ ਜਾ ਰਹੀਆਂ, ਇਹਦੇ ਨਾਲ ਬੰਦੇ ਵਾਹਵਾ ਮਰ ਜਾਣਗੇ ਤੇ ਆਪਣਾ ਇਹਨਾਂ ਤੇ ਅਸਰ ਹੋਏਗਾ ਸਾਰੀ ਦੁਨੀਆ ਦੇ।
ਧੰਨਵਾਦ। ਪਾਕਿਸਤਾਨ ਵਿੱਚ ਜੋ ਤਣਾਅ ਬਣਿਆ ਹੈ, ਮਾ- ਜੰਗ ਵਰਗਾ ਮਾਹੌਲ ਹੈ, ਕਾਫੀ ਲੋਕ ਜਿਹੜੇ ਨੇ ਇਸ ਨੂੰ ਲੈ ਕੇ ਅਹ, ਸਹਿਮੇ ਨੇ, ਡਰੇ ਨੇ ਤੇ ਫਤਿਹਗੜ੍ਹ ਚੂੜੀਆਂ 'ਚ ਵੀ ਕੋਈ ਮਾਰਕੀਟਿੰਗ ਨਹੀਂ ਆ, ਗਾਹਕੀ ਨਹੀਂ ਆ, ਕਿਸ ਤਰ੍ਹਾਂ ਦੇਖਦੇ?
ਦੇਖੋ, ਇਹ ਜੰਗ ਦਾ ਜਿਹੜਾ ਮਾਹੌਲ ਹੈ, ਇਹ ਹਰ ਕਿਤੇ ਇਹਦਾ ਅਸਰ ਹੈਗਾ। ਜੇ ਕੋਈ ਜ਼ਿਮੀਂਦਾਰ ਕੋਈ ਪਿੰਡਾਂ ਚੋਂ ਨਹੀਂ ਆਉਣਗੇ ਤੇ ਅਸੀਂ ਵੀ ਇੱਥੇ ਕੀ ਕਰਾਂਗੇ? ਹਰ ਪਾਸੇ ਡਰ ਦਾ ਮਾਹੌਲ ਹੈ। ਜਿਹੜੀਆਂ ਰਾਤ ਨੂੰ ਇਹ ਰੋਜ਼ ਹੀ ਡਰੋਨਾਂ ਦਾ ਕੰਮ ਜਿਹੜਾ ਸਿਲਸਿਲਾ ਚੱਲ ਰਿਹਾ, ਇਹ ਕਾਫੀ ਡਰਨ ਵਾਲਾ ਹੈ। ਲੋਕ ਡਰ ਰਹੇ ਨੇ, ਅੰਦਰ ਅੰਦਰ ਬੈਠੇ ਵੀ ਲੋਕ ਡਰ ਰਹੇ ਨੇ। ਤੇ ਜਿਹੜੇ ਲੋਕ ਡਰਦੇ ਪਏ ਨੇ, ਉਹ ਹੁਣ ਹਰ ਬੰਦਾ ਆਪਣੇ ਘਰ ਸੇਫਟੀ ਚਾਹੁੰਦਾ। ਹਰ ਬੰਦਾ ਕੋਈ ਵੀ ਬਾਹਰ ਆਣ ਕੇ ਪੈਸੇ ਖਰਚਣ ਨੂੰ ਖੁਸ਼ ਨਹੀਂ। ਹਰ ਬੰਦਾ ਆਪਣੀ ਸੇਫਟੀ ਲਈ ਆਪਣੇ ਕੋਲੋਂ ਕੋਈ ਸਮਾਨ ਰੱਖਣਾ ਚਾਹੁੰਦਾ ਹੈ ਕਿ ਘਰ ਮੈਂ ਰਾਸ਼ਨ ਵੀ ਰੱਖਣਾ, ਘਰ ਪੈਸਾ ਧੇਲਾ ਵੀ ਰੱਖਣਾ, ਵਕਤ ਨਾਲ ਪਤਾ ਨਹੀਂ ਕਿੱਥੇ ਕੀ ਕਰਨਾ ਪੈ ਜਾਣਾ। ਇਸ ਕਰਕੇ ਮਾਰਕੀਟ ਸਾਰੀ ਵਿਹਲੀ ਹੈ, ਬਾਜ਼ਾਰ 'ਚ ਕੋਈ ਗਾਹਕ ਨਹੀਂ, ਕੋਈ ਆਵਾਜਾਈ ਨਹੀਂ, ਹਰ ਬੰਦਾ ਡਰਿਆ ਦਾ। ਤੇ ਇਹ ਜਿਹੜਾ ਕੰਮ ਹੋ ਰਿਹਾ ਹੈ ਬਹੁਤ ਮਾੜਾ ਹੈ। ਇਹ ਹਰ ਇੱਕ ਵਾਸਤੇ ਮਾੜਾ ਹੈ, ਇਹ ਦੋਵਾਂ ਮੁਲਕਾਂ ਵਾਸਤੇ ਮਾੜਾ ਹੈ। ਇਹਦੇ ਵਾਸਤੇ ਸ਼ਾਂਤੀ ਚਾਹੀਦੀ ਹੈ ਤੇ ਸ਼ਾਂਤੀ ਜ਼ਰੂਰ ਹੋਣੀ ਚਾਹੀਦੀ ਹੈ। ਬਾਕੀ ਜਿਹੜੇ ਇਹਨਾਂ ਨੇ ਪਾਕਿਸਤਾਨ ਨੇ ਗਲਤ ਕੰਮ ਕੀਤੇ ਨੇ, ਉਹਦੇ ਕਰਕੇ ਹੀ ਸਭ ਕੁਝ ਹੋ ਰਿਹਾ। ਬਾਕੀ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਮਾਹੌਲ ਹੈ ਦੋਵਾਂ ਪਾਸੇ ਸੁਖਾਵਾਂ ਰਵੇ, ਜਿਹਦੇ ਨਾਲ ਲੋਕਾਂ 'ਚ ਸ਼ਾਂਤੀ ਬਣੀ ਰਵੇ। ਤੇ ਜਿਹੜੇ ਬੈਠੇ ਦੇ ਨੇ ਅੱਗੇ ਬੜੀ ਵਾਰੀ ਉਜੜੇ ਨੇ, ਕਦੀ ਕੁਛ ਕਦੀ ਕੁਝ ਕਦੀ ਕੁਝ, ਮਾਹੌਲ ਖਰਾਬ ਹੁੰਦੇ ਰਹੇ ਨੇ ਸ਼ੁਰੂ ਤੋਂ ਹੀ।
ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਹੀ ਲੋਕ ਸ਼ਾਂਤੀ ਨਾਲ ਆਪਣੇ ਆਪਣੇ ਘਰਾਂ 'ਚ ਬੈਠੇ ਰਹਿਣ, ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ।
ਇਹ ਉਹ ਜਗ੍ਹਾ ਹੈ ਜਿੱਥੇ ਕਿ ਆਪਾਂ ਨੂੰ ਇਸ ਤਣਾਅ ਤੋਂ ਪਹਿਲਾਂ ਲੰਘਣਾ ਜਿਹੜਾ ਸੀ ਸਭ ਤੋਂ ਜ਼ਿਆਦਾ ਮੁਸ਼ਕਲ ਸੀ। ਜਾਂ ਇੱਥੋਂ ਆਪਾਂ ਉਸ ਜਗ੍ਹਾ ਤੇ ਆ ਜਿੱਥੇ ਪੈਦਲ ਜਦੋਂ ਲੰਘਦੇ ਸੀ, ਮੋਢੇ ਨਾਲ ਮੋਢਾ ਖਹਿ ਕੇ ਲੰਘਿਆ ਜਾਂਦਾ ਸੀ, ਪੈਰ ਮਿੱਧਿਆ ਜਾਂਦਾ ਸੀਗਾ। ਪਰ ਹੁਣ ਤੁਸੀਂ ਦੇਖੋਗੇ ਤੁਸੀਂ ਆਸਾਨੀ ਨਾਲ ਦੋ ਪਾਸੇ, ਨਾ ਉਧਰੋਂ ਕੋਈ ਆ ਰਿਹਾ ਹੈ ਤੇ ਨਾ ਇਧਰੋਂ ਆ ਰਿਹਾ ਕੋਈ, ਤੇ ਇਸ ਬਿਲਕੁਲ ਸੁੰਨਸਾਨ ਹੈ, ਲੋਕਾਂ ਵਿੱਚ ਸਹਿਮ ਦਾ ਮਾਹੌਲ ਹੈ। ਇੱਥੇ ਦੁਕਾਨਦਾਰ ਨੇ, ਗੱਲਬਾਤ ਕਰਦੇ ਆ। ਹਾਂਜੀ, ਕਿੰਨਾ ਕੁ ਅਸਰ ਹੈ ਜੀ ਗਾਹਕੀ ਦਾ, ਕਿੰਨਾ ਕੁ ਅਸਰ ਹੈ ਜਿਹੜਾ ਤਣਾਅ ਬਣਿਆ ਹੈ?
ਗਾਹਕੀ ਦਾ ਪੂਰਾ ਅਸਰ ਹੈ, ਕੋਈ ਬਾਜ਼ਾਰ 'ਚ ਗਾਹਕ ਨਹੀਂ ਹੈ, ਕੋਈ ਕੁਛ ਨਹੀਂ ਹੈ। ਸਾਰੇ ਦੁਕਾਨਦਾਰ ਵੇਖੋ ਤੁਹਾਡੇ ਸਾਹਮਣੇ ਇਸ ਤਰ੍ਹਾਂ ਹੀ ਫ੍ਰੀ ਬੈਠੇ ਨੇ।
ਆਮ ਦੇਖਦੇ ਤੁਹਾਡੇ ਕੋਲ ਇੱਥੇ ਰਸ਼ ਹੁੰਦਾ ਸੀ, ਇੱਥੋਂ ਲੰਘਿਆ ਨਹੀਂ ਸੀ ਜ਼ਿਆਦਾ ਬਾਜ਼ਾਰ ਚੋਂ, ਹਨਾ?
ਬਿਲਕੁਲ ਬਿਲਕੁਲ ਹਾਂਜੀ ਹਾਂਜੀ।
ਤੇ ਹੁਣ ਦੇਖੋ ਕੋਈ ਗੱਲ ਨਹੀਂ, ਬਿਲਕੁਲ
ਰਸ਼ ਜਿਹੜਾ ਸਿਰਫ ਕਰਿਆਨੇ ਵਾਲੇ ਮੈਡੀਕਲ ਸਟੋਰ ਤੇ ਰਸ਼ ਹੈ, ਪਰ ਉਹ ਵੀ ਥੋੜਾ ਜਿਹਾ ਦੋ ਦਿਨ ਪਹਿਲਾਂ ਸੀਗਾ, ਅੱਜ ਤੋਂ ਉਹ ਵੀ ਨਾਰਮਲ ਹੋ ਗਿਆ।
ਚਲੋ ਲੋਕਾਂ ਦੀ ਉਹ ਲੋਕਾਂ ਦੀ ਨਿੱਤ ਦੀ ਜ਼ਰੂਰਤ ਹੈ ਹਨਾ, ਇਹ ਇਹ ਤਣਾਅ ਘਟਣਾ ਚਾਹੀਦਾ।
ਜੀ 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 ਹਾਂ, ਬਿਲਕੁਲ ਠੀਕ ਹੈ ਜੀ। ਤਣਾਅ ਬਿਲਕੁਲ ਘਟਣਾ ਚਾਹੀਦਾ ਜੀ, ਇਹ ਸਾਰਿਆਂ ਵਾਸਤੇ ਵਧੀਆ ਤਣਾਅ ਘਟਣਾ। ਪਰ ਪਾਕਿਸਤਾਨ ਨੇ ਜੋ ਕੀਤਾ ਸੀ ਉਹਦਾ ਉਹਨੂੰ ਥੋੜਾ ਜਿਹਾ ਖਮਿਆਜਾ ਭੁਗਤਣਾ ਪੈਣਾ ਜ਼ਰੂਰੀ ਸੀਗਾ ਉਹਦਾ। ਉਹਨੂੰ ਚਲੋ ਜੋ ਹੋ ਰਿਹਾ ਉਹ ਠੀਕ ਹੀ ਹੋ ਰਿਹਾ ਕਿਤੇ ਨਾ ਕਿਤੇ।
ਪਾਨੀ ਸਾਹਿਬ, ਇਹ ਜਿਹੜਾ ਭਾਰਤ ਪਾਕਿਸਤਾਨ ਵਿਰੁੱਧ ਜੋ ਮਾਹੌਲ ਬਣਿਆ ਹੈ ਤਣਾਅ ਵਾਲਾ, ਇਸ ਦਾ ਫਤਿਹਗੜ ਚੂੜੀਆਂ ਦੀ ਗਾਹਕੀ ਦਾ ਕਿੰਨਾ ਕੁ ਅਸਰ ਪਿਆ ਹੈ? ਕਾਫੀ ਰਸ਼ ਸੀ, ਅੱਜ ਬਿਲਕੁਲ ਸੁੰਨਸਾਨ ਹੈ ਬਾਜ਼ਾਰਾਂ।
ਦੇਖੋ ਜੀ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਗੈਰ ਜ਼ਰੂਰੀ ਨੇ, ਜਿਨ੍ਹਾਂ ਦੇ ਬਗੈਰ ਗੁਜ਼ਾਰਾ ਹੋ ਸਕਦਾ, ਜਿਵੇਂ ਸਾਡੀ ਲਾਈਨ ਹੈ ਕੱਪੜੇ ਦੀ, ਇਹਨਾਂ ਚੀਜ਼ਾਂ 'ਤੇ ਜ਼ਿਆਦਾ ਇਫੈਕਟ ਹੈ।
ਬੱਚੇ ਨੇ
ਬਾਕੀ ਆਪਣੇ ਲੋੜਾਂ ਦੇ ਮੁਤਾਬਕ ਲੋਕ ਥੋੜ੍ਹੀਆਂ ਬਹੁਤੀਆਂ ਦਾਲਾਂ ਜਾਂ ਹੋਰ ਘਰੇਲੂ ਸਮਾਨ ਖਾਣ ਵਾਲਾ, ਜਿਹੜੀਆਂ ਜ਼ਰੂਰੀ ਚੀਜ਼ਾਂ ਨੇ, ਦਵਾਈਆਂ ਨੇ, ਉਹ ਚੀਜ਼ਾਂ ਲੋਕ ਲੈ।
ਕਰਿਆਨਾ ਹੋ ਗਿਆ, ਕਰਿਆਨਾ, ਮੈਡੀਸਨ ਤੇ ਦੂਸਰੀਆਂ ਜਿਹੜਾ ਆਮ ਮੈਂ ਵੇਖਣ ਕਾਰੋਬਾਰ ਠੱਪ ਹੀ ਦਿਖਾਈ ਦੇ
ਦੇਖੋ ਜੀ, ਮਾਹੌਲ ਜਦੋਂ ਸਹਿਮ ਵਾਲਾ ਹੋਏਗਾ ਮਤਲਬ, ਅਤੇ ਉਹਦੇ ਵਿੱਚ ਫਿਰ ਲੋਕ ਜਿਹੜੇ ਆ ਥੋੜ੍ਹੇ ਡਰ ਦੇ ਨਾਲ ਪੈਸਾ ਖਰਚਦੇ ਨੇ, ਕਿਉਂਕਿ ਮਾਹੌਲ ਜਿਹੜਾ ਅਨਿਸ਼ਚਿਤ ਹੈ ਇਸ ਵੇਲੇ। ਨਿਸ਼ਚਿਤ ਹੋਵੇ ਤਾਂ ਫਿਰ ਲੋਕ ਉਸ ਹਿਸਾਬ ਨਾਲ ਚੱਲਦੇ ਨੇ, ਇਹ ਫਰਕ ਹੈ।
ਰਿਹਾ, ਤੇ ਜਿਹੜਾ ਮਾਹੌਲ ਬਣਿਆ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਸ਼ਾਂਤੀ ਹੋਣੀ ਚਾਹੀਦੀ,
ਦੇਖੋ ਜੀ, ਤਣਾਅ ਦਾ ਜਿਹੜਾ ਮਾਹੌਲ ਬਣਿਆ, ਇਹ ਬਣਿਆ ਹੈਗਾ ਆਪਣੇ ਪਹਿਲਗਾਮ ਤੋਂ ਸ਼ੁਰੂ ਹੋਇਆ, ਉਸ ਤੋਂ ਅੱਗੇ ਚੱਲਿਆ। ਹੁਣ ਇਸ ਵੇਲੇ ਜਿਹੜਾ ਬਾਰਡਰਾਂ 'ਤੇ ਫੌਜਾਂ ਵੀ ਕਹਿ ਲਓ, ਬਾਕੀ ਗੋਲਾਬਾਰੀ ਵੀ ਹੋ ਰਹੀ ਹੈ, ਉਹਦਾ ਵੀ ਅਸਰ ਹੈ। ਅਤੇ ਬਾਕੀ ਇਹ ਚੀਜ਼ ਜਿਹੜੀ ਹੈ ਇਹ ਖਤਮ ਹੋਣੀ ਚਾਹੀਦੀ ਹੈ।
ਘਟਣਾ ਚਾਹੀਦਾ।
ਤਣਾਅ ਦੇ ਵਿੱਚ ਹੈ ਲੋਕ ਇਸ ਵੇਲੇ ਸਾਰੇ ਅਤੇ ਸਹਿਮ 'ਚ ਨੇ, ਇਸ ਕਰਕੇ ਜਿਹੜਾ ਸ਼ਾਂਤੀ ਨਾਲ ਦੀ ਗੱਲ ਕੋਈ ਨਹੀਂ, ਕਾਰੋਬਾਰ ਵੀ ਅਮਨ ਚੈਨ ਨਾਲ ਨੇ ਅਤੇ ਦੇਸ਼ ਵੀ ਤਰੱਕੀ ਜਿਹੜੀ ਕਰਦੇ ਨੇ, ਉਹ ਅਮਨ ਚੈਨ ਨਾਲ ਹੀ ਕਰਦੇ ਨੇ।
ਸਹਿਮਤ। ਇਸ ਵੇਲੇ ਮੌਜੂਦ ਆ ਆਪਾਂ ਅ, ਫਤਿਹਗੜ ਚੂੜੀਆਂ ਦਾ ਜਿਹੜਾ ਆਪਾਂ ਅ, ਇੱਕ ਦਿਲ ਵੀ ਕਹਿ ਲਓ, ਲਾਲ ਛੋਲਿਆਂ ਵਾਲਾ, ਜੋ ਕਿ ਕਾਫੀ ਅ, ਸੰਨ ਸੰਤਾਲੀ ਤੋਂ ਇਹ ਚੌਂਕ ਜਿਹੜਾ ਮਸ਼ਹੂਰ ਹੈ। ਜੋ ਭਾਰਤ ਪਾਕਿਸਤਾਨ ਵਾਲੇ ਸਭ ਤੋਂ ਪਹਿਲਾਂ ਇਹ ਚੌਂਕ ਜਿਹੜਾ ਸੀਗਾ ਇਹ ਇਸ ਨਾਂ ਤੋਂ ਜਾਣਿਆ ਜਾਂਦਾ ਸੀ। ਫਤਿਹਗੜ੍ਹ ਚੂੜੀਆਂ ਨੂੰ ਇਹ ਜਦੋਂ ਵੀ ਕਿਸੇ ਨੇ ਜਾਣਾ ਹੁੰਦਾ ਸੀ ਤਾਂ ਇਸ ਇਸ ਚੌਂਕ ਦੀ ਜਿਹੜੀ ਪਹਿਚਾਣ ਦੱਸੀ ਜਾਂਦੀ ਸੀ। ਇਸ ਵੇਲੇ ਮੌਜੂਦ ਆ ਆਪਾਂ ਅ, ਇਸ ਚੌਂਕ ਵਿੱਚ ਗੱਲਬਾਤ ਕਰਦੇ ਹਾਂ ਅ, ਕਿ ਜੋ ਜੋ ਮਾਹੌਲ ਚੱਲ ਰਿਹਾ ਤਣਾਅਪੂਰਨ, ਵਾਦ ਵਿਵਾਦ ਵਾਲਾ, ਜੋ ਲੜਾਈ ਵਾਲਾ ਮਾਹੌਲ ਬਣਿਆ ਸਾਡੇ ਦੋਵਾਂ ਦੇਸ਼ਾਂ ਦਾ ਗੁਆਂਢੀ ਮੁਲਕ ਨਾਲ, ਇਹ ਗੱਲਬਾਤ ਹੈ। ਹਾਂਜੀ, ਇਹਦਾ ਕਾ- ਕਿੰਨਾ ਕੁ ਅਸਰ ਦਿਖਾਈ ਦੇ ਰਿਹਾ ਜੀ ਫਤਿਹਗੜ੍ਹ ਚੂੜੀਆਂ ਚੌਂਕ ਵੇਖੋ ਵਿਹਲਾ, ਇੱਥੇ ਅ, ਤਿਲ ਸੁੱਟਿਆ ਭੁੰਜੇ ਨਹੀਂ ਸੀ ਪੈਂਦਾ।
ਪੁਰਾਣਾ ਬਾਜ਼ਾਰ ਫਤਿਹਗੜ੍ਹ ਚੂੜੀਆਂ ਦਾ ਲਾਲ ਛੋਲਿਆਂ ਵਾਲਾ ਚੌਂਕ, ਇੱਥੋਂ ਲੰਘਿਆ ਨਹੀਂ ਜਾਂਦਾ ਹੁੰਦਾ ਤਿਲ ਮਾਰਿਆ। ਇੱਥੇ ਮੋਟਰਸਾਈਕਲ, ਸਕੂਟਰ, ਗੱਡੀਆਂ ਲੰਘਦੀਆਂ ਸੀ। ਹੁਣ ਤੇ ਇੱਥੇ ਆਉਂ ਆ ਕਿ ਜਿੱਦਾਂ ਦੇ ਫਿਰਿਆ ਭੂਤ ਫਿਰਿਆ, ਕੋਈ ਰੌਣਕ ਨਹੀਂ ਘਰਾਂ ਦੇ ਵਿੱਚ। ਅਸੀਂ ਕਿੰਨਾ ਕੁ ਚਿਰ ਲੰਮੇ ਪੈ ਰਹੀਏ, ਕਿੰਨਾ ਕੁ ਟੀਵੀ ਵੇਖ ਲਈਏ? ਇੱਥੇ ਇਸ ਵੇਲੇ ਉਹ ਹਾਲ ਵਾ, ਮਤਲਬ ਕਿ ਇੱਥੇ ਨਿਕਲਣ ਨੂੰ ਜੀ ਨਹੀਂ ਕਰਦਾ। ਜਦੋਂ ਬਾਜ਼ਾਰ ਦੇ ਵਿੱਚ ਕੋਈ ਨਿਕਲੀਏ ਤੇ ਤਾਂ ਹੀ ਆ ਜੇ ਕੋਈ ਰੌਣਕ ਹੋਵੇ। ਤੇ ਇੱਥੇ ਇਸ ਵੇਲੇ ਇੰਨਾ ਕੁ ਮਾੜਾ ਹਾਲ ਹੋਇਆ ਦਾ ਕਿ ਅਸੀਂ ਦੱਸ ਨਹੀਂ ਸਕਦੇ। ਹਜੇ ਕੋਈ ਐਡੀ ਕੋਈ ਗੱਲਬਾਤ ਵੀ ਨਹੀਂ। ਜਦੋਂ ਗੱਲਬਾਤ ਹੋਏਗੀ ਉਦੋਂ ਵੇਖੀ ਵੀ ਜਾਏਗੀ। ਉਦੋਂ ਦੁਨੀਆ ਨੇ ਸਭ ਕੁਝ ਆਪਣਾ ਸੋਚ ਕੇ ਪ੍ਰਬੰਧ ਕੀਤਾ ਦਾ, ਪਰ ਇਸ ਵੇਲੇ ਹਾਲਾਤ ਜਿਹੜੇ ਨੇ ਬਹੁਤ ਮਾੜੇ ਨੇ ਬਾੜ ਸਾਹਿਬ।
ਤੇ ਇਹ ਗਾਹਕੀ ਤੇ ਕਿੰਨਾ ਕੁ ਅਸਰ ਦਿਖਾਈ ਦੇ ਰਿਹਾ?
ਗਾਹਕੀ ਦੇ ਅਸਰ, ਦੁਕਾਨਾਂ ਦੇ ਅਸਰ ਇਸ ਵੇਲੇ ਇੰਨਾ ਕੁ ਪਿਆ ਦਾ ਕੋਈ ਕਿਸੇ ਦੁਕਾਨ ਤੇ ਗਾਹਕ ਹੀ ਨਹੀਂ ਜੇ ਦੇਖਦਾ।
ਦੁਕਾਨਾਂ ਦੀ ਦੁਕਾਨਦਾਰ ਹਾਂ, ਜਦੋਂ ਜਦੋਂ ਆਉਣਾ ਹੀ ਨਹੀਂ।
ਜਦੋਂ ਕਿਸੇ ਨੇ ਬਾਜ਼ਾਰ ਦੇ ਵਿੱਚ ਆਉਣਾ ਹੀ ਨਹੀਂ, ਜੇ ਕਿਸੇ ਦੀ ਜੇਬ 'ਚ ਹੁਣ ਕਾਰੋਬਾਰ ਹੀ ਬੰਦ ਹੋ ਗਏ ਨੇ, ਕੋਈ ਬਿਜ਼ਨਸ ਨਹੀਂ ਚੱਲਣ ਦਿਆ, ਤੇ ਕਿਸੇ ਗਰੀਬ ਨੇ ਜਾਂ ਤਗੜੇ ਨੇ ਇਹ ਸੌਦਾ ਕਿੱਥੋਂ ਲੈਣਾ?
ਅੱਜ ਅ, ਜੋ ਵੀ ਅੱਜ ਮਾਹੌਲ ਬਣਿਆ ਫਤਿਹਗੜ੍ਹ ਚੂੜੀਆਂ 'ਚ ਦਿਖਾਈ ਦੇ ਰਿਹਾ, ਕਿਸ ਤਰ੍ਹਾਂ ਅ, ਬਾਜ਼ਾਰ ਸੁੰਨਸਾਨ ਆ, ਕੋਈ ਦਿਖਾਈ ਨਹੀਂ ਦੇ ਰਿਹਾ, ਟਾਮਾ ਟਾਮਾ ਜੀ ਦਿਖਾਈ ਦੇ ਰਿਹਾ, ਦੁਕਾਨਦਾਰੀ ਤੇ ਅਮ, ਅ, ਕਾਰੋਬਾਰ 'ਚ ਕਿੰਨਾ ਕੁ ਅਸਰ ਪਿਆ?
ਉਹ ਬਹੁਤ ਜ਼ਿਆਦਾ ਅਸਰ ਪਿਆ ਜੀ। ਬਾਜ਼ਾਰ ਤੁਹਾਡੇ ਸਾਹਮਣੇ ਤੁਸੀਂ ਵੇਖੋ, ਕੋਈ ਬਾਜ਼ਾਰ ਇੱਧਰ ਕੈਮਰਾ ਤੇ ਲਾਓ, ਵੇਖੋ ਤੇ ਕੋਈ ਬਾਜ਼ਾਰ 'ਚ ਕੋਈ ਗਾਹਕ ਨਜ਼ਰ ਆ ਰਿਹਾ?
ਹੂੰ
ਕੋਈ ਦੁਕਾਨ ਤੇ ਸਭ ਦੁਕਾਨ ਤੇ ਇਕੱਠੇ ਹੋ ਕੇ ਲਾਗੇ ਖਲੋਤੇ ਦੇ ਨੇ, ਗਾਹਕ ਵੇਖਣ ਦੇ, ਗਾਹਕ ਇਹਦਾ ਹੈ ਹੀ ਕੋਈ ਨਹੀਂ।
ਹੂੰ ਹੂੰ
ਬਹੁਤ ਜ਼ਿਆਦਾ ਅਸਰ ਪਿਆ ਦਾ।
ਇਹਦੇ ਵਿੱਚ ਅ, ਤੁਸੀਂ ਚਾਹੁੰਦੇ ਹੋ ਨਾ ਅ, ਵੀ ਤਣਾਅ ਘਟੇ, ਇਹ ਜੰਗ ਨਹੀਂ ਹੋਣੀ ਚਾਹੀਦੀ?
ਪਰ ਇਹ ਸਰਕਾਰ ਨੇ, ਇਹ ਸਰਕਾਰਾਂ ਦੇ ਵੱਸ ਹੈ ਨਾ, ਇਹਨਾਂ ਦੇ ਇਹ ਕਰ ਸਕਦੇ, ਪਰ ਨੁਕਸਾਨ ਤਾਂ ਲੋਕਾਂ ਦਾ ਹੋ ਰਿਹਾ, ਕਾਫੀ ਨੁਕਸਾਨ ਹੋ ਰਿਹਾ।
ਹੂੰ ਤੇ ਕਾਰੋਬਾਰ ਅ, ਬਿਲਕੁਲ ਠੱਪ ਦਿਖਾਈ ਦੇ ਰਿਹਾ।
ਕਾ ਬਿਲਕੁਲ ਠੱਪ ਹੀ ਹੋ ਗਏ ਦੇ ਆ, ਲੋਕੀ ਬਾਹਰ ਨਹੀਂ ਨਿਕਲਦੇ ਪਏ।
ਆਪਣਾ ਚੱਲ ਰਿਹਾ, ਆਪਣਾ ਚੱਲ ਰਿਹਾ?
ਮਾੜਾ ਮੋਟਾ ਚੱਲ ਰਿਹਾ, ਪਰ ਉਹ ਨੀ ਨਾ ਕੰਮ ਹੈਗਾ ਜੋ ਹੈਗਾ ਜੀ।
ਮੋਟਾ ਨਹੀਂ ਆ।
ਮੋਟਾ ਨਹੀਂ ਕੰਮ, ਖਾਣ ਪੀਣ ਮਾੜਾ ਮੋਟਾ ਤਾਂ ਖਾ ਰਿਹਾ ਗਾਹਕ, ਪਰ ਉਹ ਰੋਟੀ ਪਾਣੀ ਜਗ੍ਹਾ ਹੈਗਾ ਬਸ।
ਰੋ- ਰੋਟੀ ਪਾਣੀ ਚੱਲ ਰਿਹਾ? ਮਾਹੌਲ ਨੂੰ ਲੈ ਕੇ, ਦੋਵਾਂ ਦੇਸ਼ਾਂ ਨੂੰ ਲੈ ਕੇ ਕਿੰਨਾ ਕੁ ਤੁਹਾਨੂੰ ਅਸਰ ਦਿਖਾਈ ਦੇ ਰਿਹਾ?
ਬਹੁਤ ਜ਼ਿਆਦਾ ਅਸਰ ਦਿਖਾਈ ਦੇ ਰਿਹਾ। ਬਾਜ਼ਾਰ 'ਚ ਕੋਈ ਦਿਖ ਨਹੀਂ ਰਿਹਾ, ਕੋਈ ਵੀ ਮਤਲਬ ਦੁਕਾਨ ਤੇ ਗਾਹਕੀ ਨਹੀਂ ਹੈਗੀ, ਸਭ ਵਿਹਲੇ ਬੈਠੇ ਨੇ ਤੇ ਕੋਈ ਵੀ ਕਾਰੋਬਾਰ ਨਹੀਂ ਰਿਹਾ ਹੈਗਾ, ਮਿੱਟੀ ਹੋਇਆ ਪਿਆ ਸਾਰਾ ਕੁਝ।
ਕੀ ਚਾਹੁੰਦੇ ਹੋ?
ਇਹੋ ਚਾਹੁੰਦੇ ਆ ਕਿ ਸਭ ਸਹੀ ਸਲਾਮਤ ਰਵੇ।